ਆ ਦੇਖੋ ਮੈਡਮ ਜੀ ਢੇਰ ਲਾਈ ਬੈਠੇ ਲੀਰਾਂ ਕਚੀਰਾਂ ਦਾ। ਤੇ ਇਹ ਹੁਣ ਲਿੱਲੀ ਹੈ ਨਾ ਜਿਹੜੀ, ਇਹ ਲਿੱਲੀ ਦੀ ਡਰੈਸ ਬਣ ਰਹੀ ਹੈ ਤੇ ਕਿਵੇਂ ਟੌਰ ਨਾ ਪਈ ਹੈ। ਕੀ ਬਣਾਓਗੇ ਮੈਡਮ ਜੀ ਇਹਦਾ? ਮੈਡਮ ਜੀ, ਕੀ ਬਣਾਓਗੇ?
ਚੋਲੀ, ਚੋਲੀ, ਚੋਲੀ।
ਲਹਿੰਗਾ ਚੋਲੀ, ਠੀਕ ਹੈ। ਹੁਣ ਨਾਪ ਲਿੱਤਾ ਜਾ ਰਿਹਾ।
ਸਸਤੇ ਟੇਲਰ।
ਸਸਤੇ ਟੇਲਰ, ਘਰ ਦੇ ਟੇਲਰ। ਸਸਤੇ ਤਾਂ ਕੋਈ ਨਹੀਂ ਮੇਰੀ ਧੀ, ਹਰਕਾਨ ਧੀ। ਇੰਨੇ ਕੱਪੜੇ ਚ ਬਣ ਜੂਗਾ ਜੀ ਇਹਦਾ?
ਇਹਦਾ ਖਿੰਡਾ ਦਾਂਗੇ, ਖਿੰਡਾ ਦਾਂਗੇ।
ਆ ਖਾ ਸਕਦੇ ਹਾਂ ਜੀ ਅਸੀਂ ਮਾੜੀ ਜੀ ਤੁਹਾਡੀ ਸਲੇਟੀ ਜੀ? ਬਹੁਤ ਸਵਾਦ ਹੁੰਦੀ ਜੀ ਇਹ।
ਲਹਿੰਗੇ ਚ ਵਲ।
ਆਏ ਪਈਆਂ ਨੇ, ਵਲ ਪਾ ਕੇ ਬਣਾਇਓ ਜੀ ਘੈਂਟ ਜਿਹਾ ਲਹਿੰਗਾ।
ਮੈਂ ਐਂ ਕਹਿੰਦੀ ਉਹ ਬਣਾ ਦੇ ਮੰਮੀ।
ਹਾਂ।
ਜਿਹੜੀ ਟੀ-ਸ਼ਰਟ ਦੇ ਨਾਲ ਬਿਨਾਂ ਹੀ ਵਲ ਪਾਇਆ ਲਹਿੰਗਾ ਇਹ ਹੁੰਦਾ ਖੁੱਲ੍ਹਾ ਜਿਹਾ।
ਹਾਂ।
ਉਹ ਬਣਾ ਦੇ।
ਜਿਹੜਾ ਕੁਛ ਮਰਜ਼ੀ ਬਣਾ ਦਿਓ ਜੀ, ਪਰ ਟਿਪ ਟੌਪ ਬਣਾ ਦਿਓ, ਲਿੱਲੀ ਨੂੰ ਚਮਕਣ ਲਾ ਦਿਓ ਐ। ਉਹ ਕੱਪੜੇ ਇਹਦੇ ਧੋਣ ਵਾਲੇ ਹੋਏ ਪਏ ਨੇ। ਚਲੋ ਹੁਣ ਜਦੋਂ ਰੈਡੀ ਹੋ ਗਿਆ ਨਾ, ਫਿਰ ਤੁਹਾਨੂੰ ਦਿਖਾਵਾਂਗੇ। ਇਹ ਮੈਡਮ ਜੀ ਕੀ ਕੱਟ ਰਹੇ ਹੋ?
ਉਹਦੀ ਸੂਟ ਸਮਝ ਲਓ, ਲਹਿੰਗੇ ਨਾਲ ਚੋਲੀ।
ਹੈਂ? ਠੀਕ ਹੈ, ਤੋਂ ਗਲਾ ਗੁਲਾ।
ਆ ਗਲਾ। ਆ ਬਾਹਾਂ ਨੇ ਉਹਦੀਆਂ, ਇੱਥੋਂ ਥੋੜੀ ਐਂ ਹੋ ਜਾਣਗੀਆਂ।
ਆ ਕੋਲੇ ਖਾਣ ਦਾ ਸਮਾਨ ਵੀ ਰੱਖਿਆ, ਭੁੱਖ ਭੱਖ ਲੱਗ ਜਾਂਦੀ ਹੈ ਨਾ।
ਮੈਂ ਤਾਂ ਸੂਟ ਬਣੂਗਾ, ਰੁਕ ਜਾਓ।
ਇੱਕ ਤਾਂ ਸਿਰ ਬਾਹਲਾ ਵੱਡਾ ਲਿੱਲੀ ਦਾ, ਗਲਾ ਵੱਡਾ ਹੀ ਕੱਟਣਾ ਪਊ।
ਮੈਂ ਫਸਾ ਦੂੰਗੀ। ਆ ਥੱਲੇ ਵਾਲਾ ਪਾਸਾ ਕੱਟ ਕੇ ਉਹਦਾ ਲਹਿੰਗਾ ਬਣੂਗਾ। ਹਜੇ ਹੁਣ ਮੈਂ ਖੋਲ ਕੇ ਦੇਖਦੇ ਕਈ ਕੀ ਲੁੱਕ ਹੁੰਦੀ ਹੈ।
ਵਾਹ ਜੀ, ਲੁੱਕ ਤਾਂ ਬੜੀ ਸੋਹਣੀ ਹੈ। ਹਾਏ ਹਾਏ, ਲਿੱਲੀ, ਲਿੱਲੀ ਦਾ ਝੱਗਾ ਤਿਆਰ ਹੋ ਗਿਆ। ਲਿੱਲੀ ਤੂੰ ਆਏਂ ਪਈ ਹੈ, ਤੇਰਾ ਝੱਗਾ ਤਿਆਰ ਹੋ ਗਿਆ। ਮੈਡਮ ਜੀ, ਮਸ਼ੀਨ ਤੁਹਾਡੇ ਕੋਲ ਹੈ ਨਹੀਂ ਜੀ, ਤੁਸੀਂ ਫਿਰ ਕਟਿੰਗ ਤਾਂ ਬਹੁਤ ਸੋਹਣੀ ਕੀਤੀ ਆ।
ਬਸ।
ਕਟਿੰਗ ਘੈਂਟ ਹੈ।
ਕਰਨਾ ਪੈਣਾ ਬਸ ਕਿ ਮੇਰੀ
ਸੂਈ ਧਾਗੇ ਨਾਲ ਹੀ ਤਿਆਰ ਕਰਨਗੇ, ਕਿਉਂਕਿ ਉਹ ਲਾਇਕ ਨਹੀਂ ਇਹ ਮੈਡਮ ਮਸ਼ੀਨਾਂ ਦੇ। ਤੇ ਮਸ਼ੀਨ ਤਾਂ ਇਹਨੇ ਇਹਦੀ ਨਾਨੀ ਦੀ ਜਿਹੜੀ ਮਸ਼ੀਨ ਸੀ ਨਾ, ਉਹ ਵੀ ਖਰਾਬ ਕਰੀ। ਨਾਨੀ ਦੀ ਸਿਲਾਈ ਮਸ਼ੀਨ ਤਾਂ ਖਰਾਬ ਕੀਤੀ ਕੀਤੀ, ਨਾਨੀ ਦੇ ਵੀ ਪੁਰਜੇ ਕਢਾ ਤੇ। ਉਹਦੀ ਲੱਤ ਵਿਚਾਰੀ ਦੀ ਦੁਖਦੀ ਸੀ, ਹੈਂ। ਕਦੇ ਉਹਦੇ ਐਂ ਮਾਰ ਮਾਰ ਕੇ ਹੁੱਜਾਂ, ਕਦੇ ਕੁਛ। ਜਾ ਕੇ ਛੁੱਟੀਆਂ 'ਚ ਨਾ ਲੱਤ ਵੀ ਹਿਲਾਤੀ ਨਾਨੀ ਦੀ। ਬੋਲ ਬੋਲ ਕੇ ਨਾਨੀ ਦਾ ਗਲਾ ਬਿਠਾਈ ਇਹ। ਬਹੁਤ ਤੰਗ ਕਰਦੀ ਹੈ ਉਹਨਾਂ ਨੂੰ। ਹੁਣ ਇੱਥੇ ਟਿਕਦੀ ਨਹੀਂ, ਹੁਣ ਆ ਬਹਿ ਜਾਂਦੀ ਹੈ ਲੈ ਕੇ। ਇਹਦੇ ਨਾਲ ਅਟੈਚ ਹੀ ਕਰੇਂਗੇ ਕਿ ਕਿਵੇਂ, ਕੀ ਕਰੇਂਗੇ ਇਹਨੂੰ?
ਨਹੀਂ, ਆ ਝੱਗਾ।
ਝੱਗਾ, ਆਹੋ, ਝੱਗਾ ਹੀ ਹੁੰਦਾ ਆਪਣੇ ਤਾਂ।
ਤੇ ਥੱਲੇ ਦਾ ਲਹਿੰਗਾ।
ਅੱਛਾ, ਠੀਕ ਹੈ।
ਬਿੰਦੀਆਂ ਵਾਲਾ ਸੂਟ ਆ, ਬਿੰਦੀਆਂ ਵਾਲਾ।
ਬਿੰਦੀਆਂ ਵਾਲਾ, ਸਿਤਾਰਿਆਂ ਵਾਲਾ।
ਇਹ ਦੇਖ। ਸ਼ੁਕਰ ਆਂਟੀ ਨੇ ਮੈਨੂੰ ਕੱਪੜਾ ਦਿੱਤਾ।
ਆਏ ਹੈ, ਠੀਕ ਹੈ।
ਥੋੜਾ ਜਿਹਾ।
ਚਲੋ ਤੁਸੀਂ ਐਂ ਕਰੋ ਮੈਡਮ, ਹਜੇ ਰੈਡੀ ਸ਼ੈਡੀ ਕਰੋ, ਮੈਂ ਵੀ ਰੋਟੀ ਬਣਾ ਲਾਂ, ਠੀਕ ਹੈ?
ਮੈਂ ਲਹਿੰਗੇ ਦੀ ਕਟਿੰਗ ਵੀ ਦਿਖਾਵਾਂਗੀ ਤੁਹਾਨੂੰ ਕਿਵੇਂ ਕੱਟਣੀ ਹੁੰਦੀ, ਮੇਰੇ ਤੋਂ ਸਿੱਖ ਲਓ ਬਸ।
ਫ੍ਰੀ ਦੀ ਸਿਲਾਈ ਹੈ ਜੀ ਇਹ, ਫ੍ਰੀ ਦੀ। ਆਏ ਹਾਏ, ਹੇਅਰ ਸਟਾਈਲ ਬਣਾਉਣੇ ਆ, ਦੇਖੋ ਮੈਡਮ ਨੇ ਦੁਪਹਿਰੇ ਬਣਾਏ, ਤੁਸੀਂ ਹੇਅਰ ਸਟਾਈਲ ਵੀ ਬਣਵਾ ਸਕਦੇ ਹੋ।
ਮੈਂ ਫਾਊਂਡੇਸ਼ਨ ਵਗੈਰਾ ਲਾਇਆ ਸੀਗਾ।
ਓ ਮਾਈ ਗੌਡ।
ਯੋਗ ਨਹੀਂ ਹੈਗੀ।
ਡਾਂਸ ਡੂੰਸ ਵੀ ਵਧੀਆ ਕਰ ਲੈਂਦੇ ਆ, ਗਿੱਧਾ ਭੰਗੜਾ ਸਾਰਾ ਕੁਝ ਹੀ ਕਰ ਲੈਂਦੇ ਮੈਡਮ, ਰੋਟੀ ਰੂਟੀ ਬਣਾ ਲੈਂਦੇ ਆ।
ਤੇ ਕੋਈ ਵੀ ਤੁਸੀਂ ਕਲਾਸਾਂ ਫ੍ਰੀ ਤੁਹਾਨੂੰ ਸਿਖਾ ਸਕਦੇ ਆ ਸਾਰਾ ਕੁਝ।
ਲੈ ਉਹਦਾ ਝੱਗਾ, ਝੱਗਾ।
ਝੱਗਾ ਪਾ ਕੇ ਦੇਖੋ ਮੈਡਮ ਜੀ, ਇਹਦੇ ਮਗਰੋਂ ਸਿਲਾਈ ਉਹ ਕਰਨ ਵਾਲੇ ਤੁਹਾਡੇ ਵੀ ਆ ਗਏ ਜੀ। ਲਿੱਲੀ ਵਾਲੀਆਂ ਡਰੈਸਾਂ ਤੁਹਾਡੇ ਵੀ ਆ ਜਾਂਦੀਆਂ ਜੀ।
ਵੈਸੇ ਤਾਂ ਹਜੇ ਇਹ ਸਿਉਣ ਮਾਰਨੀ ਪਊਗੀ।
ਐਂ ਤਾਂ ਫਿਰ ਸਟਿਚ ਤਾਂ ਮੈਡਮ ਕਰਨਾ ਹੀ ਪੈਣਾ ਜੀ। ਨਾਲੇ ਆ ਲਾਹ ਕੇ ਧੋ ਦਾਂਗੇ ਇਹਦੇ।
ਹਾਂ, ਆ ਇਹਦਾ ਗਲਾ ਐਂ ਆਊਗਾ, ਠੀਕ ਹੈ।
ਸੋਹਣਾ ਲੱਗੂਗਾ ਤਾਂ ਖਿੜ ਗਈ, ਦੇਖ ਕਿੰਨਾ ਜੱਚਦਾ ਇਹਦੇ ਸੰਤਰੀ ਸੰਤਰੀ, ਸੰਤਰੀ ਸੰਤਰੀ ਰੰਗ ਤਾਂ ਬਹੁਤ ਜੱਚਦਾ ਲਿੱਲੀ ਤੇਰੇ।
ਹੈਂ।
ਕੋਲ ਮੈਡਮ ਜੀ ਰਾਤ ਨੂੰ ਲੱਗੇ ਪਏ ਆ ਲਿੱਲੀ ਦੀ ਡਰੈਸ ਤਿਆਰ ਕਰਨ ਨੂੰ। ਲਿੱਲੀ ਉਹ ਟੰਗੀ ਪਈ ਹੈ, ਉਹਨੂੰ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ। ਉਹ ਬੈਠੀ ਹੈ ਵਿਚਾਰੀ। ਮਾੜੇ ਦਿਖਾਈ ਮੈਡਮ ਜੀ, ਇੱਧਰ ਦਿਖਾਇਓ ਜੀ ਟੇਲਰ ਜੀ। ਇਹ ਕੀ ਬਣਾਤੀ ਜੀ? ਘੱਗਰੀ ਬਣਾਤੀ ਤੇ ਸਕਰਟ ਬਣਾਤੀ।
ਵਲ ਪਾਈ ਜਾਂਦੀ ਆ ਮੈਨੂੰ।
ਸੂਈ ਨਾਲ?
ਹਾਂ।
ਵਿਚਾਰੀ ਕੋਲੇ ਮਸ਼ੀਨ ਵੀ ਹੈ ਨਹੀਂ।
ਮੈਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਤੇ ਮੈਨੂੰ ਮਾੜੇ ਮੋਟੇ ਪੈਸੇ ਦਵਾਓ, ਮੈਂ ਮਸ਼ੀਨ ਲਿਆ।
ਹਾਏ ਓ ਰੱਬਾ, ਤੂੰ ਇੰਨੀ ਮਿੰਨਤ ਨਾਲ ਕਹਿ ਤਾ, ਅਗਲਾ ਤੈਨੂੰ ਕੋਈ ਉਹੀ ਮਸ਼ੀਨ ਲੈ ਦੂ। ਚੱਲ ਜਵਾਕੜੀ ਨੂੰ ਮਸ਼ੀਨ ਲੈ ਦਿੰਨੇ, ਹੋਰ ਕੀ।
ਦੇਖੋ, ਰਾਤ ਨੂੰ ਟੱਕਰਾਂ ਮਾਰਨੀਆਂ ਪੈਣੀਆਂ।
ਟੱਕਰਾਂ ਮਾਰਦੀ ਹੈ ਵਿਚਾਰੀ ਰਾਤ ਨੂੰ ਬੈਠੀ ਸੂਈਆਂ ਨਾਲ, ਨੀ ਮੈਂ ਮਰ ਜਾਂ। ਰੀਲਾਂ ਸੂਈਆਂ ਵਾਲਾ ਡੱਬਾ ਧਰੀ ਬੈਠੀ।
2-3 ਦਿਨ ਤੱਕ। ਕੱਲ੍ਹ ਨੂੰ ਸਮਝ ਲਓ ਜੇ ਮੈਂ ਉਹ ਬਣ ਗਈ, ਵੱਡੀ ਸਾਰੀ ਟੇਲਰ ਬਣ ਗਈ।
ਉਹ ਦੇਖ, ਆ ਇੱਥੇ ਛੋਟੀ ਜਿਹੀ ਹੁੰਦੀ ਸੀ ਕਾਟੋ, ਆ ਤੇ ਹੁਣ ਮੈਡਮ ਬਣ ਗਈ ਟੇਲਰ।
ਕੱਪੜੇ ਤਾਂ ਮੇਰੇ ਤੋਂ ਸਿਉਂਤੇ ਨਹੀਂ ਆਣੇ ਇਸ ਹਿਸਾਬ ਨਾਲ।
ਕਿਉਂ?
ਫਿਰ ਸੂਈ ਨਾਲ ਮੈਨੂੰ ਵੱਡੇ ਵੱਡੇ ਸੂਟ ਲਹਿੰਗੇ ਆਇਆ ਕਰਨਗੇ, ਬ੍ਰਾਈਡਲ ਲਹਿੰਗੇ, ਹੋਰ ਕੀ।
ਉਹ ਐਂ ਲੈ ਦਾਂਗੇ, ਕੋਈ ਗੱਲ ਨਹੀਂ, ਐਡੇ ਵੀ ਮਾੜੇ ਹਾਲਾਤ ਨਹੀਂ, ਲੈ ਦਾਂਗੇ ਮਸ਼ੀਨ ਤੈਨੂੰ, ਤੂੰ ਕਰ ਸਹੀ ਕੰਮ। ਇੱਕ ਸਟੂਡੈਂਟ ਵੀ ਆ ਗਿਆ ਕੱਟਦਾ। ਹੁਣ ਲੈਸਾਂ ਲੂਸਾਂ ਲਈ ਬੈਠੀ ਐ। ਉਹਦਾ ਲਿੱਲੀ ਦਾ ਘੱਗਰਾ ਤੇ ਉਹ ਤਿਆਰ ਕਰ।
ਤਿਆਰ ਹੋ ਗਿਆ, ਬਾਅਦ ਚ ਦਿਖਾਵਾਂਗੇ।
ਚੱਲ ਠੀਕ ਹੈ, ਲੈਸ ਲੂਸ ਜੜ ਕੇ ਨਾ ਫਿਰ ਦਿਖਾਈ। ਕਿੰਨਾ ਕੁ ਟਾਈਮ ਲੱਗ ਜੂ?
ਥੋੜਾ ਟਾਈਮ ਲੱਗਣਾ ਬਸ। ਅਸਲ ਮਿਹਨਤ ਤਾਂ ਅਸਲੀ ਚ ਹੀ ਦਿਖਦੀ ਹੈ ਤੇ ਵੀਡੀਓ ਫਿਰ ਵੀ।
ਹਾਂ ਹਾਂ, ਚੱਲ ਜਦੋਂ ਰੈਡੀ ਹੋ ਗਿਆ ਫਿਰ ਵੀ ਬਣਾਵਾਂਗੇ ਸਾਰੀ। ਬੀਬੀਆਂ ਭੈਣਾਂ ਵਿਚਾਰੀ ਦਾ ਐਡਾ ਕੀ ਉਹਦਾ ਵਿਆਹ ਤੇਰੇ ਲਿੱਲੀ ਦਾ, ਜਿਹੜਾ ਦਿਨ ਰਾਤ ਇੱਕ ਕਰੀ ਬੈਠੀ ਹੈ। ਰਾਤ 12 ਵਜੇ ਤੱਕ ਬੈਠੀ ਰਹੀ ਏ। ਆਪ ਤਾਂ ਲਿੱਲੀ ਜੀ ਟੌਰ ਨਾਲ ਪਈ ਰਹਿੰਦੀ ਏ, ਉਹਨੂੰ ਤਰਪਾਈਆਂ ਤਰਪੂਈਆਂ ਨੂੰ ਤਾਂ ਲਾ ਲੈਂਦੀ ਆਂਡਲ ਜੀ ਨੂੰ। ਵਿਚਾਰੀਆਂ ਕੋਲੇ ਮਸ਼ੀਨ ਵੀ ਹੈ ਨਹੀਂ। ਤੂੰ ਤਾਂ ਚੱਕ ਲਿਆ ਆਪਦੀ ਭੂਆ ਵਾਲੀ ਮਸ਼ੀਨ ਹੈ। ਪਰ ਭੈਣੇ, ਤੁਹਾਡੀਆਂ ਨਾ ਹੈ ਨਹੀਂ ਆਦਤਾਂ ਸਹੀ, ਮਸ਼ੀਨਾਂ ਦੇ ਕੇ ਤੁਹਾਨੂੰ ਕਰੂ ਕੋਈ ਕੀ। ਸੂਈਆਂ ਦੇ ਲਾਇਕ ਹੋ। ਇਹ ਵੀ ਰਿਸਕ ਦੇ ਦਿੱਤਾ ਤੁਹਾਨੂੰ ਸਮਾਨ।
ਇਹ ਸੀਗੀ ਨਾ, ਬਾਹਲੀ ਭੈੜੀ ਲੱਗਦੀ ਸੀ।
ਕੱਲੀ ਕੱਲੀ ਚੀਜ਼ ਸਾਂਭਦੀ, ਕੁਛ ਨਹੀਂ ਛੱਡਦੀ ਹੁੰਦੀ ਮੁੜ ਕੇ। ਹਾਂ।
ਦੇਖੋ, ਇਹ ਚੋਂ ਆ ਵੀ ਪੱਟ ਲਈ, ਆ ਵੀ ਪੱਟ ਲਈ, ਆ ਵੀ ਪੱਟ ਲਈ।
ਹਾਂ, ਡਿਜ਼ਾਈਨ ਬਣਾ ਕੇ ਜੜ ਦੇ ਕਰਨਾ ਸੋਹਣੀ।
ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਗੁੱਡੀਆਂ ਪਟੋਲੇ, ਹਾਏ, ਗੁੱਡੀਆਂ ਪਟੋਲੇ ਤਿਆਰ ਹੋ ਰਹੇ ਨੇ ਇੱਧਰ। ਇਹ ਵੀ ਛੁੱਟੀਆਂ ਦਾ ਕੰਮ ਹੀ ਹੁੰਦਾ ਨਾ। ਤੇ ਮੈਡਮ ਨੇ ਪੁੱਛਿਆ ਛੁੱਟੀਆਂ 'ਚ ਕੀ ਕਰਿਆ? ਕਿ ਜੀ ਪੜ੍ਹੇ ਲਿਖੇ ਵੀ ਆ, ਸਿਲਾਈ ਸੈਂਟਰ ਵੀ ਖੋਲ੍ਹਿਆ ਹੈ। ਜੇ ਕੁਝ ਬਣਾਉਣਾ ਤਾਂ ਦੱਸੋਗੇ। ਮੈਡਮ ਨੇ ਦੋ ਦੀ ਕੰਮ ਦੇ ਦੇਣਾ, ਐ ਕਰੋ ਵੀ ਮੇਰੀ ਗੁੜੀਆ ਦੀ ਫਰਾਕ ਸਿਉਂ ਦਿਓ। ਪੰਗਾ ਹੀ ਪਾ ਲੈਣਾ ਜਾਨ ਨੂੰ। ਗੰਦੂਈ ਸੂਈ ਲਈ ਬੈਠੀ, ਦੇਖਾਂ ਕਿਹੜੀ ਬਰੀਕ ਹੈ ਇਹਦੇ ਕੋਲ, ਤਰਪਾਈ ਵਾਲੀ ਆ, ਮਤਲਬ ਵੱਡੀ ਲਈ ਬੈਠੀ ਹੈ। ਹਾਏ ਹਾਏ ਵਿਸ਼ਾ, ਹਾਏ ਰੱਬਾ, ਬਹੁਤ ਸਖਤ ਮਿਹਨਤ ਚੱਲ ਰਹੀ ਹੈ। ਜਿਹੜੇ ਉਹ ਬੈਠੇ ਦੋ ਤਿੰਨ, ਉਹਨਾਂ ਦਾ ਵੀ ਬਣਾ ਦੀ ਕੁੜੇ ਕੁਛ, ਉਹ ਵਿਚਾਰੇ ਖੁੰਝੇ ਲਾਏ ਪਏ ਨੇ।
ਕੱਪੜਾ ਲਿਆ ਕੇ ਦੋ।
ਹੈਂ?
ਕੱਪੜਾ।
ਕੱਪੜਾ ਚੱਲ ਔਖੀ ਸੌਖੀ ਕੋਈ ਮੀਟਰ ਲਿਆ ਦੂੰਗੀ, ਹੋਰ ਕੀ ਹੈ। ਲੋਨ ਵਾਲਾ ਲਿਆ ਦੂੰ, 20 ਰੁਪਏ ਮੀਟਰ ਵਾਲਾ, ਮੀਟਰ ਬਹੁਤ ਹੈ ਨਾ। ਸੌਰੀ, 20 ਰੁਪਏ ਕਿੱਥੋਂ, 60 ਰੁਪਏ ਮੀਟਰ ਆਉਂਦਾ ਹੈ। ਚੱਲ ਲਿਆ ਦੂੰਗੀ। ਲਓ ਜੀ, ਹੁਣ ਆ ਦੇਖੀ ਬੈਠੀ ਤੇ ਦੇਖ ਟੌਰ ਨਾਲ ਤੇਰੀ ਲਿੱਲੀ ਆਡਲ ਜੀ। ਆ ਚਮਕਾਂਡੀ ਹੈ, ਆ ਮਾਕੂ ਆ ਸਾਡਾ ਤੇ ਆ ਲਿੱਲੀ ਹੈ। ਤੇ ਆ ਇਹਦੀ ਆ ਤਾਂ ਡਰੈਸ ਪੂਰੀ ਹੋ ਗਈ ਇਹਦੀ, ਕੰਪਲੀਟ ਕਰਤੀ। ਦੇਖੋ ਬਟਨ ਬੁਟਨ ਲਾ ਕੇ।
ਸੂਈ ਨਾਲ ਬਣਾਈ ਹੋਈ, ਕਿੰਨੀ ਔਖੀ ਬਣੀ ਹੈ। ਆ ਦੇਖੋ ਬਾਂਹ ਤੇ।
ਸੂਈ ਨਾਲ ਸਿਉਂਤੀ ਹੈ ਸਾਰੀ ਇਹਨੇ। ਤੇ ਆ ਇਹਦਾ ਘੱਗਰਾ ਜਿਹਾ ਲਿਆ।
ਆ ਦੇਖੋ।
ਰੱਖ ਉੱਥੇ ਨਾਲ। ਹਾਏ, ਫਿਰ ਉਹਦੇ, ਹਾਂ, ਇਹ ਅਟੈਚ ਕਰਨੀ ਹੈ ਜੀ ਸਾਰੀ ਡਰੈਸ। ਤੇ ਆਹ ਕੀ ਬਣਾਇਆ?
ਇਹਦਾ ਪਰਸ ਆ ਇਹ।
ਇਹਦਾ ਪਰਸ ਬਣਾਇਆ। ਆ ਦੇਖੋ ਜੀ, ਪਰਸ ਬਣਾਇਆ ਇਹਦਾ।
ਤੇ ਆਹ
ਹਜੇ ਦੁਪੱਟਾ ਬਣਾਉਣਾ ਇਹਨੇ। ਆ ਮੈਨੂੰ ਵੇਸਟ ਕੱਪੜਾ ਸੀ, ਉਹ ਦਿੱਤਾ ਹੈ। ਤੇ ਇਹਦੇ ਤੇ ਹਜੇ ਇਹ ਲੈਸਾਂ ਲਾਊਗੀ ਮੈਡਮ। ਆਹ ਪਈਆਂ ਲੈਸਾਂ ਤੇ ਆ ਬਟਨ ਸ਼ਟਨ ਜੇ ਪਤਾ ਨਹੀਂ ਕੀ ਕੁਛ ਰੱਖੀ ਬੈਠੀ ਆ। ਤੇ ਬਣ ਗਈ ਨਾ ਜਦੋਂ, ਫਿਰ ਤੁਹਾਨੂੰ ਸਾਰੀ ਦਿਖਾਵਾਂਗੇ ਉਹਦੇ ਵੇਅਰ ਕਰਕੇ।
ਤੇ ਗਾਇਸ, ਤੁਹਾਡੇ ਲਈ ਬਹੁਤ ਘੈਂਟ ਸਸਪੈਂਸ ਹੋਣਾ ਜਾ ਰਿਹਾ ਹੈ। ਮੈਂ ਤਾਂ ਵਿਆਹ ਵੀ ਕਰੂੰਗੀ।
ਲੈ।
Wait for end.
Wait for end. ਕਿਹਦੇ ਨਾਲ ਕਰੇਂਗੇ ਤਾਂ ਵਿਆਹ? ਇਹ ਜੁੱਡਲ ਜੀ ਨੂੰ ਅਕਲ ਧੇਲੇ ਦੀ।
ਦੇਖੋ ਮੰਮੀ, ਵਿਆਹ ਕੁੜੀ ਨੂੰ ਮੁੰਡਾ ਨਹੀਂ ਦਿਖਾਈ ਦਿੰਦਾ। ਹਾਂ। ਮੈਂ ਗਾਇਸ ਤੁਹਾਨੂੰ ਨਹੀਂ ਦਿਖਾਉਣ ਜਾ ਰਹੀ, ਖੜ ਜਾਓ।
ਅੱਛਾ, ਵੀ ਇਹਦਾ ਵਿਆਹ ਕਿਹਦੇ ਨਾਲ ਹੈ?
ਹਾਂ।
ਉਹ ਉਹਦੇ ਗਰਦਨ ਟੇਢੀ ਕਰੀ ਵੀ, ਉਹਦੇ ਤਾਂ ਗਰਦਨ 'ਚ ਉਹ ਹੈ, ਫਲਟ ਪਿਆ ਪਿਆ।
ਉਹਨੂੰ ਵੀ ਨਹੀਂ ਪਤਾ ਲੱਗੇ।
ਉਹਨੂੰ ਕਿਸੇ ਨੇ ਨਹੀਂ ਲੈਣਾ।
ਕੋਈ ਨਾ, ਫਲਟ ਤਾਂ ਅਸੀਂ ਮਿੰਟ 'ਚ ਕੱਢ ਦਾਂਗੇ।
ਮਿੰਟ 'ਚ ਕੱਢ ਦਾਂਗੇ ਸੂਈ ਮਾਰ ਕੇ। ਚੱਲ ਬਣਾ ਪਹਿਲਾਂ ਤੂੰ।
ਕਿੱਡੇ ਕਿੱਡੇ ਸੜੋਪੇ ਭਰੀ ਜਾਂਦੀ ਆ। ਤੈਨੂੰ ਪਤਾ ਨਹੀਂ ਤੇਰੀ ਵੀਡੀਓ ਬਣਾਈ ਆ। ਕਿੱਡੇ ਕਿੱਡੇ ਸੜੋਪੇ ਭਰੀ ਜਾਂਦੇ।
ਨਿੱਕੀ ਸੂਈ ਨਾਲ ਕਰਦੇ, ਉਹਨਾਂ ਨਾਲ ਹੁੰਦੇ ਨਹੀਂ ਲੈਸ। ਚੁੰਨੀ ਰੈਡੀ ਹੋਣਾ।
ਮਾੜੀ ਜਿਹੀ ਰਹਿ ਗਈ ਬਸ, ਕਰ ਲੈ, ਕਰ ਲੈ। ਨਾ ਤਾਂ ਆਪ ਟਿਕਦੀ ਆ, ਨਾ ਸਿਖਰ ਦੁਪਹਿਰੇ ਮੈਨੂੰ ਟਿਕਣ ਦਿੰਦੀ ਆ, ਕੱਲ੍ਹ ਦੀ ਲੱਗੀ ਆ। ਲਓ ਜੀ, ਫਾਈਨਲੀ ਡਰੈਸ ਹੋ ਗਈ ਤਿਆਰ। ਸੋਹਣੀ ਬਣੀ ਹੈ, ਬਹੁਤ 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 ਜ਼ਿਆਦਾ ਸੋਹਣੀ ਬਣੀ ਹੈ।
ਦੁਪੱਟਾ ਹੀ ਮੰਮੀ ਨੇ ਮੈਨੂੰ
ਵੇਸਟ ਮਟੀਰੀਅਲ, ਨਾ ਨਾ, ਉਹ ਤਾਂ ਮੈਂ ਉਹੀ ਦਿੱਤਾ ਸੀ ਉਹਦੇ ਨਾਲ ਲਾ ਕੇ। ਤੇ ਜਮਾਂ ਵੇਸਟ ਮਟੀਰੀਅਲ ਸੀਗਾ ਹੀ ਆਹ, ਜਿਹਦਾ ਇਹਨੇ ਸਾਰਾ ਤਿਆਰ ਕਰਤਾ। ਲੈਸ ਵੀ ਨਾ ਮੇਰੀ ਵੈਸੇ ਹੀ ਬਚੀ ਪਈ ਸੀ ਦੋ ਬਾਹਾਂ ਦੀ, ਪੁਰਾਣੇ ਕਮੀਜ਼ ਤੋਂ ਲਾਹੀ ਸੀ ਤੇ ਇਹਨੇ ਪੱਟ ਕੇ ਉਹਦੇ ਤੋਂ ਕੱਲੀ ਗੋਲਡਨ ਲਾ ਕੇ ਤੇ ਆ ਬਟਨ ਬੁਟਨ ਲਾ ਕੇ ਇੰਨੀ ਸੋਹਣੀ ਬਣਾ ਲਈ। ਆ ਉਹਦਾ ਜੁੰਡਲ ਜੀ ਦਾ ਪਰਸ ਬਣਾਤਾ, ਬਹੁਤ ਸੋਹਣਾ ਬਣਾਇਆ।
ਇਹ ਤੇ ਵੀ ਲੈਸ ਲੱਗੀ ਹੈ।
ਇਹ ਤੇ ਵੀ ਆ ਦੇਖੋ, ਆਹ ਸਾਰੀ ਲੈਸ ਲਾਈ ਹੈ, ਬਹੁਤ ਪੁਰਾਣੀ ਪਈ ਸੀ ਆ ਵੀ ਆਪਣੇ ਕੋਲੇ।
ਪਾਸੇ।
ਚੱਲ ਹੁਣ ਉਹਦੇ ਪਾ ਦੇ।
ਹੁਣ ਅਸੀਂ ਨੂੰ ਪਾ ਕੇ ਮਿਲਦੇ ਆ।
ਆ ਦੇਖ ਲੀਲੀ ਦੇ ਕੱਪੜੇ ਪਾਉਂਦੇ।
ਟਰਾਂਸਫਾਰਮੇਸ਼ਨ ਕਰੂੰਗੀ।
ਕਮੀਜ਼ ਉੱਪਰ ਦੀ ਪਾਉਂਦੇ ਨੇ, ਆ ਦੇਖ ਉਹਦੀ ਲੱਤਾਂ ਗਲੇ ਵਿੱਚ ਦੀ ਫਸਾਉਂਦੇ। ਇਹਦਾ ਸਿਰ ਬਾਹਲਾ ਵੱਡਾ ਲੀਲੀ ਦਾ, ਇਹ ਲੀਲੀ ਤੇਰਾ ਟੋਟਣ ਬਹੁਤ ਵੱਡਾ। ਲਿਆ, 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 ਐ ਹੁਣ ਇਹਨੂੰ ਕਮੀਜ਼ ਪਾਉਣਾ ਪਊਗਾ। ਖੜ ਜਾ। ਲੋ ਜੀ, ਹੁਣ ਲੀਲੀ ਦੇ ਸਾਰੀ ਡਰੈਸ ਪੈ ਚੁੱਕੀ ਆ ਤੇ ਆ ਦੁਪੱਟਾ ਲੀਲੀ ਦਾ, ਆ ਪਰਸ। ਦੇਖੋ ਲੀਲੀ ਕਿੰਨੀ ਸੋਹਣੀ ਲੱਗਦੀ ਹੈ।
ਮਸਾਂ ਬਚੀ ਹੈ।
ਮਸਾਂ ਲੀਲੀ ਦੇ ਘੱਗਰਾ ਚੋਲੀ ਮਸਾਂ ਲੀਲੀ ਦੇ ਵਸਾਇਆ। ਇਹ ਫਾਈਨਲ ਲੁੱਕ ਹੈ ਜੀ ਇਹਦੀ। ਤੇ ਕਠਪੁਤਲੀ, ਸਹੀ ਗੱਲ ਹੈ, ਕਠਪੁਤਲੀ ਵਾਂਗੂ ਲੱਗਦੀ ਹੈ ਨਾ।
ਕਠਪੁਤਲੀ।
ਦੱਸੋ ਜੀ, ਸੋਹਣੀ ਲੱਗਦੀ ਹੈ ਨਾ, ਘੈਂਟ ਲੱਗਦੀ ਹੈ ਨਾ? ਲੈ ਫੜ ਕਾਟੋ।
ਆਬਵੀਅਸਲੀ ਬਣਾਈ।
ਫੜ ਕੇ ਰੱਖੇ। ਹਾਂ, ਆਬਵੀਅਸਲੀ ਮੇਰੀ ਕਾਟੋ ਨੇ ਬਣਾਈ ਹੈ। ਵਾਹ, ਬਹੁਤ ਸੋਹਣੀ ਬਣਾਈ ਹੈ, ਵੈਰੀ ਗੁੱਡ। ਇਹਦੀ ਫੋਟੋਆਂ ਖਿੱਚੀ। ਆ ਦੇਖੋ ਜੀ, ਇਹ ਹੈ ਲੀਲੀ ਦੀ ਨਿਊ ਡਰੈਸ। ਹੋ ਜੀ ਰੈਡੀ। ਲੀਲੀ ਤਾਂ ਬਹੁਤ ਸੋਹਣੀ ਲੱਗਦੀ ਨੇ, ਸੰਤਰੀ ਸੰਤਰੀ। ਲੋ ਜੀ, ਹੁਣ ਲੀਲੀ ਦਾ ਵਿਆਹ ਕਰਨ ਜਾ ਰਹੇ ਨੇ ਮਾਤਾ ਜੀ। ਮਾਤਾ ਜੀ, ਤੁਸੀਂ ਬਹੁਤ ਖਿੜੇ ਪਏ ਹੋ, ਬਹੁਤ ਖੁਸ਼ ਹੋ ਜੀ।
ਅੱਜ ਮੇਰੀ
ਉਹਦਾ ਧੀ ਦਾ ਵਿਆਹ ਹੈ।
ਕੁੜੀ ਹੈ।
ਕੁੜੀ ਹੈ, ਅੱਛਾ। ਘਰ ਜਵਾਈ। ਅੱਛਾ ਜੀ, ਤੁਹਾਡੀ ਕੱਲੀ ਕੱਲੀ ਕੁੜੀ ਹੈ ਜੀ। ਠੀਕ ਹੈ, ਸ਼ਗਨ ਪਾਓ ਜੀ, ਸ਼ਗਨ। 200-200 ਰੁਪਏ ਬਹੁਤ ਹੈ, ਮਹਿੰਗਾਈ ਦਾ ਜ਼ਮਾਨਾ ਹੈ। ਫੜ ਲੈ ਵੇ ਮੌਲਿਆ। ਮਾਤਾ ਜੀ, ਪ੍ਰਾਹੁਣੇ ਦਾ ਤੁਹਾਡਾ ਡੰਗਰ ਜਿਹਾ ਹੀ ਲੱਗਦਾ ਮੈਨੂੰ।
ਅੱਜ ਕੁੜੀ ਵੀ ਹੋਈ ਜੀ।
ਮੈਨੂੰ ਕੁੜੀ ਰਾਜੀ ਨਹੀਂ ਲੱਗਦੀ ਵਿਆਹ ਵਾਸਤੇ।
ਰਾਜੀ ਕਰਨੀ ਪੈਂਦੀ ਨੇ ਜੀ।
ਕਾਹਨੂੰ ਮੰਨਦੇ ਆ ਅੱਜ ਕੱਲ੍ਹ ਦੀਆਂ ਕੁੜੀਆਂ, ਨਹੀਂ ਰਾਜੀ। ਕੁੜੀ ਕਿੰਨਾ ਪੜ੍ਹੀ ਹੈ ਤੁਹਾਡੀ?
ਹੈਂ, ਸਾਡੀ ਕੁੜੀ?
ਕਿੰਨਾ ਪੜ੍ਹੀ ਹੈ?
ਇਹ 12ਵੀਂ ਪਾਸ ਹੈ, ਇਹਨੇ ਬੀਏ ਕੀਤੀ ਹੈ ਤਾਂ।
ਆਈਲੈਟਸ ਕੀਤਾ?
ਆਈਲੈਟਸ ਨਹੀਂ ਕੀਤਾ ਸੀ, ਇਹਨੂੰ ਬਾਹਰ ਨੂੰ ਭੇਜ।
ਕਰਾ ਦੋ, ਬਾਹਰ ਵਗ ਜੂਗੀ ਵਧੀਆ, ਨਾਲੇ ਇਹਨੂੰ ਸੱਦ ਲੂਗੀ ਡੱਫੜ ਜਿਹੇ ਨੂੰ। ਇਹਦਾ ਮੂੰਹ ਹੀ ਆਏਗਾ।
ਰੁਕੋ, ਪਹਿਲੇ ਮੂੰਹ ਤਾਂ ਮਿੱਠਾ ਕਰ ਲਈਏ।
ਰੋਟ।
ਵਧੀਆ ਬਰਫੀ ਦੇ ਤੌਰ ਤੇ ਕੰਮ ਆ ਗਿਆ ਜੀ ਇਹ ਮੌਕੇ ਤੇ। ਹੁਣ ਆਪ ਨਾ ਖਾਣ ਬਹਿ ਜਾਓ ਜੀ, ਖਵਾਓ ਇਹਨੂੰ। ਵੈਸੇ ਵੀ ਇਹ ਤਾਂ ਚੱਲ ਬਾਬਾ ਹੀ ਆਂਦਾ, ਚੰਗਾ ਸ਼ਗਨ ਹੋ ਗਿਆ ਚੱਲ। ਹਾਏ ਹਾਏ, ਪੈਂਟ ਸ਼ਰਟ ਤਾਂ ਦੇਖ ਪਾਈ ਬੈਠਾ, ਪੈਂਟ ਸ਼ਰਟ ਤਾਂ ਦੇਖ ਪਾਈ ਬੈਠਾ, ਬੌਂਗੂ ਜਾ ਖਾ ਲਵੇ। ਆਪ ਹੀ ਖਾ ਗਈ। ਇਹਨੂੰ ਖਵਾ ਵਿਚਾਰੀ ਨੂੰ। ਹੈਂ, ਕਿੰਨੀ ਦੇਖ ਲੈ ਇਹਦੀ ਕਿੰਨੀ ਤਿਆਰੀ ਕਰੀ ਜਾਂਦੀ ਤੂੰ, 3 ਦਿਨ ਹੋ ਗਏ। ਤੇ ਉਹਦੇ ਵਿਚਾਰੇ ਦੇ ਮਿੰਟ 'ਚ ਹੀ ਸੜੀ ਜਿਹੀ ਪੈਂਟ ਸ਼ਰਟ ਕੱਸ।
ਨਾ, ਪੈਂਟ ਵੀ ਮੇਰੀ ਨਵੀਂ ਹੋ ਗਈ ਬਸ।
ਜਮਾ ਮੇਚ ਆ ਗਈ ਉਹਦੇ ਪਿੱਠ। ਖਾ ਲੈ ਕੁੜੇ, ਖਾ ਲੈ, ਖਾ ਲੈ ਧੀਏ, ਖਾ ਲੈ, ਕੋਈ ਨਹੀਂ।